ਜੀ, ਹਾਲਾਂਕਿ ਖਬਰ ਤੇ ਇਹ ਕਨਫਰਮੇਸ਼ਨ ਹੋਣੀ ਬਾਕੀ ਹੈ, ਪਰ Dimpy Dhillon ਦੇ ਪੀਏ ਨੇ ਵੀ ਸਾਨੂੰ ਦੱਸਤਾ, ਉਹਨਾਂ ਦੀ ਕਰੀਬੀਆਂ ਨੇ ਵੀ ਦੱਸਤਾ, ਅਕਾਲੀ ਦਲ ਛੱਡ ਰਹੇ ਨੇ Dimpy Dhillon। ਕਿਵੇਂ ਦੇਖ ਰਹੇ ਹੋ ਇਸ ਨੂੰ ਤੁਸੀਂ? ਇੱਕ ਹੋਰ ਝਟਕਾ ਅਕਾਲੀ ਦਲ ਨੂੰ।
ਦੇਖੋ, ਗੱਲ ਇਹ ਹੈ, ਪਹਿਲਾਂ ਤੇ ਮੈਨੂੰ ਆਸ ਨਹੀਂ ਕਿ Dimpy Dhillon ਜਿਹੜਾ ਉਹ ਅਕਾਲੀ ਦਲ ਤੋਂ ਬਾਹਰ ਜਾਏ, ਕਿਉਂਕਿ ਇਹ ਪਰਿਵਾਰ ਸਾਰਾ ਹੀ ਜਿਹੜਾ ਹੈ ਪਲਿਆ ਸਾਰਾ ਅਕਾਲੀ ਦਲ ਦੇ ਵਿੱਚ ਹੀ ਹੈ ਤੇ ਇਹਨਾਂ ਨੇ ਸਾਰੀ ਮਾਨ ਸ਼ਾਨ ਜਿਹੜੀ ਹੈ ਅਕਾਲੀ ਦਲ ਦੀ ਬਣੀ ਹੈ।
ਹੂੰ ਹੂੰ
ਪਰ ਇੱਥੇ ਆ ਕੇ ਥੋੜਾ ਦੁੱਖ ਵੀ ਇਹ ਲੱਗਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਤੇ ਸਾਰਿਆਂ ਦਾ ਭਰੋਸਾ ਟੁੱਟ ਗਿਆ, ਸਾਰਿਆਂ ਦਾ ਵਿਸ਼ਵਾਸ ਟੁੱਟ ਗਿਆ।
ਹੂੰ
ਇਹ ਤਾਂ ਬਾਦਲ ਸਾਹਿਬ ਨੂੰ ਸੋਚਣਾ ਚਾਹੀਦਾ ਹੈ ਕਿ ਪਾਰਟੀ ਨੂੰ ਪਾਰਟੀ ਕਿਉਂ ਨਹੀਂ ਬਣਾ ਕੇ ਰੱਖ ਰਹੇ, ਹਰ ਇੱਕ ਦੇ ਮਨ ਨੂੰ ਦੁੱਖ ਕਿਉਂ ਹੋ ਰਿਹਾ ਹੈ, ਕਿਉਂ ਉਚਾਟ ਹੋ ਗਏ ਹੈ ਪਾਰਟੀ ਤੋਂ, ਕਿਉਂ ਦੂਰ ਜਾ ਰਹੇ ਹੈ ਪਾਰਟੀ ਤੋਂ, ਜੇ ਉਹ ਜਾ ਰਹੇ ਹੈ ਤੇ ਬਹੁਤ ਮਾੜੀ ਗੱਲ ਹੋਏਗੀ।
ਹੂੰ ਇਹ ਤਾਂ ਬੀਬੀ ਜੀ, ਇਹ ਤਾਂ ਇੰਨੇ ਕਰੀਬੀ ਲਗਾਤਾਰ ਪਿਛਲੇ 10 ਦਿਨਾਂ ਤੋਂ ਨਾਲ ਡਟੇ ਹੋਏ ਨੇ ਸੁਖਬੀਰ ਬਾਦਲ ਦੇ, ਲਗਾਤਾਰ ਫੇਸਬੁੱਕ ਤੇ ਵੀ ਪਾ ਰਹੇ ਨੇ, ਤਸਵੀਰਾਂ ਵੀ ਸਾਂਝੀਆਂ ਕਰ ਰਹੇ ਨੇ, ਫਿਰ Dimpy Dhillon ਵੀ ਛੱਡ ਕੇ ਜਾ ਰਹੇ ਨੇ। ਇਹ ਤਾਂ ਸੁਖਬੀਰ ਬਾਦਲ ਫਿਰ ਹੂੰ
ਉਹੀ ਮੈਂ ਕਹਿ ਰਹੀ ਹਾਂ ਕਿ ਰੋਜ਼ ਇਕੱਠੇ ਰਹਿੰਦੇ ਆ ਔਰ ਕੱਲ੍ਹ ਉਹ ਬੋਲ ਰਹੇ ਸੀਗੇ ਕਿ ਮੈਂ ਤੇ ਰੋਜ਼ ਇਕੱਠੇ ਰਹਿੰਦੇ ਆ, ਮੈਂ ਜਾਂ ਸੁਖਬੀਰ ਕੋਈ ਚੋਣ ਲੜੇ ਸੀ, ਇੱਕ ਹੈ
ਹੂੰ
ਸੁਖਬੀਰ ਲੜੇ ਜਾਂ ਮੈਂ ਲੜਾ ਸੀ, ਇੱਕੋ ਦੋਨਾਂ ਨੇ ਚੋਣ ਲੜਨੀ।
ਹੂੰ
ਅੱਜ ਕੀ ਉਹਦੇ ਮਨ ਵਿੱਚ ਆਈ ਹੋਗੀ, ਇਹਦਾ ਮਤਲਬ ਕਿ ਇਹ ਇੱਕ ਦਿਨ ਨਹੀਂ ਫੋੜਾ ਫਿਸਦਾ, ਇਹ ਬਣਦਿਆਂ ਨੂੰ ਬੜਾ ਚਿਰ ਲੱਗਦਾ ਹੈ। ਇਹ ਪਾਰਟੀ ਦੀਆਂ ਜਿਹੜੀਆਂ ਨੈਗੇਟਿਵ ਜਿਹੜੀ ਸਾਡਾ ਲੋਕਾਂ 'ਚ ਨੈਰੇਟਿਵ ਬਣ ਗਿਆ ਨਾ ਜੀ, ਉਹਦੇ ਕਰਕੇ ਸਾਰੇ ਦੁਖੀ ਹੋਏ ਪਏ ਹੈ। ਪਰ ਮੈਨੂੰ ਇਸ ਗੱਲ ਦਾ ਦੁੱਖ ਹੈ, ਜੇ ਉਹ ਹੋਰ ਪਾਰਟੀ 'ਚ ਜਾਏ ਫਿਰ ਮੈਨੂੰ ਦੁੱਖ ਹੋਏਗਾ। ਜੇ ਉਹ ਸਰਦਾਰ ਡਿੰਪੀ ਸਾਹਿਬ ਹੈ ਪਾਸੇ ਹੋ ਕੇ ਅਕਾਲੀ ਦਲ ਦੇ ਸੁਧਾਰ ਨੂੰ, ਅਕਾਲੀ ਦਲ ਦੀ ਜਿਹੜੀਆਂ ਕਮੀਆਂ ਨੇ ਉਹ ਸੁਧਾਰ ਕਰਨ ਵਾਸਤੇ ਨਾਲ ਹੋ ਕੇ ਟੀਮ ਬਣ ਕੇ ਤੁਰ ਪੈਣ ਤੇ ਬਹੁਤ ਚੰਗਾ ਹੋਏਗਾ।
ਹੂੰ
ਤੇ ਮੇਰਾ ਪਿਆਰ ਹੈ ਉਹਨਾਂ ਨਾਲ।
ਇਹ ਵੀ ਕਾਰਨ ਹੋ ਸਕਦਾ ਬੀਬੀ ਜੀ, ਬੀਬੀ ਜੀ, ਇਹ ਵੀ ਕਾਰਨ ਹੋ ਸਕਦਾ ਕਿ ਜੇ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣ ਲੜਦੇ ਨੇ ਤਾਂ ਫਿਰ ਸ਼ਾਇਦ Dimpy Dhillon ਨੂੰ ਆਪਣਾ ਭਵਿੱਖ ਖਤਰੇ 'ਚ ਨਜ਼ਰ ਆਉਂਦਾ ਹੋਵੇ, ਇਸ ਕਰਕੇ ਉਹ ਅਸਤੀਫਾ ਦੇ ਰਹੇ ਨੇ ਤੇ ਕਿਸੇ ਦੂਜੀ ਪਾਰਟੀ ਜਾ ਸਕਦੇ ਨੇ।
ਕੀ ਪਤਾ ਸੁਖਬੀਰ ਬਾਦਲ ਨੇ ਲੜਨੀ ਕਿ ਨਹੀਂ ਲੜਨੀ, ਇਹ ਤਾਂ ਹੁਣ ਚੋਣ ਦੀ ਜੋ ਟਿਕਟ ਦਿੱਤੀ ਜਾਏਗੀ ਫੇਰ ਹੀ ਪਤਾ ਲੱਗੂਗਾ।
ਕੁਝ ਠੀਕ ਹੋਣ ਦੀ ਹੁਣ ਉਮੀਦ ਰੱਖਦੇ ਹੋ ਕੁਝ ਠੀਕ ਹੋਣ ਦੀ?
ਪਰ ਸੁਖਬੀਰ ਸਿੰਘ ਬਾਦਲ ਤੇ ਜੇ ਇਹ ਪੰਜੇ ਵਿੱਚੋਂ ਵੀ ਬੰਦੇ ਨਿਕਲ ਜਾਣ ਕੋਲ ਜਿਹੜੇ ਰੋਜ਼ ਰਹਿੰਦੇ ਆ, ਤਾਂ ਫਿਰ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਚੱਲਣਾ ਕਿ ਅੱਜ ਸਾਹਮਣੇ ਕੰਧ ਤੇ ਲਿਖਿਆ ਨਹੀਂ ਪੜ੍ਹ ਸਕਦੇ ਕਿ ਸਾਡੇ ਕਿਹੜੀਆਂ ਕਮਜ਼ੋਰੀਆਂ ਆ ਰਹੀਆਂ ਨੇ, ਪਾਰਟੀ ਨੂੰ ਕਿੱਦਾਂ ਮਜ਼ਬੂਤ ਕਰਨਾ ਹੈ, ਪਾਰਟੀ ਦਾ ਨੁਕਸਾਨ ਕਿਉਂ ਐਡਾ ਵੱਡਾ ਕਰ ਰਹੇ ਹੋ।
ਹੂੰ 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 ਹੁਣ ਕੁਝ ਠੀਕ ਹੋ ਸਕਦਾ ਲੱਗਦਾ ਤੁਹਾਨੂੰ? ਇਸ ਝਟਕੇ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਜੋ ਤੁਸੀਂ ਕਹਿ ਰਹੇ ਹੋ ਕਿ ਸਮਝਣ, ਉਹ ਸਮਝ ਸਕਦੇ ਨੇ?
ਨਹੀਂ, ਸ਼੍ਰੋਮਣੀ ਅਕਾਲੀ ਦਲ ਠੀਕ ਹੋਏਗਾ, ਤਕੜਾ ਹੋਏਗਾ, ਕਿਉਂਕਿ ਹਰ ਬੰਦੇ ਦੇ ਅੰਦਰ ਦੀ ਇਹ ਜਿਹੜੀ ਸੋਚ ਹੈ ਨਾ ਜੀ, ਉਹ ਨਾਲ ਜੁੜੀ ਹੋਈ ਹੈ ਔਰ ਹਰ ਇੱਕ ਦੇ ਅੰਦਰ ਦਰਦ ਹੈ, ਉਹ ਪੀੜਤ ਮਹਿਸੂਸ ਕਰ ਰਹੇ ਹੈ।
ਹੂੰ
ਉਹ ਨਹੀਂ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਮਰੇ।
ਹੂੰ
ਇਹ ਤਾਂ ਲੋਕ ਜਿਹੜੇ ਹੈ, ਉਹੋ ਜਿਹੇ ਲੋਕ ਜਿਹੜੇ ਕਿ ਕੇਵਲ ਤੇ ਕੇਵਲ ਆਪਣੀਆਂ ਲਾਲਚਾਂ ਨੂੰ ਨਾਲ ਤੁਰੇ ਫਿਰਦੇ ਹੈ ਤੇ ਬਾਦਲ ਸਾਹਿਬ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਜਿਹੜੇ ਟੁੱਟੇ ਆ ਉਹਨਾਂ ਨੂੰ ਗਾਲਾਂ ਕੱਢਣ ਜੋਗੇ ਬੈਠੇ ਹੋਏ ਆ। ਵੈਸੇ ਤੇ ਸਾਰੇ ਲੋਕ ਅਕਾਲੀ ਦਲ ਦੇ ਨਾਲ ਹੀ ਹੈ।
ਹੂੰ
ਅਸੀਂ ਅਕਾਲੀ ਦਲ ਦਾ ਸੁਧਾਰ ਕਰਨ ਜਾ ਰਹੇ ਹਾਂ, ਅਸੀਂ ਅਕਾਲੀ ਦਲ ਨੂੰ ਮਾਰਨ ਨਹੀਂ ਜਾ ਰਹੇ। ਅਸੀਂ ਇਸੇ ਕਰਕੇ ਕਹਿ ਰਹੇ ਹਾਂ ਕਿ ਆਓ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੀਆਂ ਲੀਹਾਂ ਤੇ ਲੈ ਕੇ ਆਈਏ।
ਜੀ। ਬਿਲਕੁਲ ਬਿਲਕੁਲ ਬੀਬੀ ਜੀ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।